ਇੱਧਰ ਆਓ, ਤੁਹਾਨੂੰ ਮੈਂ ਦੱਸਣੀ ਕਿੱਥੋਂ ਬੋਲਣ ਡੇ ਉਹਦੇ ਮਾਪਿਓ। ਉਹ ਪਤਾ ਕੀ ਚਾਹੁਣ ਡੇ ਆ? ਉਹਨਾਂ ਦੀ ਨਜ਼ਰ ਸਾਡੇ ਸਨੀ ਤੇ ਆ ਤੇ ਆਪਾਂ ਇਹ ਕੰਮ ਕਦੀ ਹੋਣ ਨਹੀਂ ਦੇਣਾ। ਮੈਂ ਤੈਨੂੰ ਘੜੀ ਨਹੀਂ ਬਰਦਾਸ਼ਤ ਕਰ ਸਕਦੀ ਤੇ ਗਾੜੀ ਦੀ ਵੰਤਾ ਲਾਉਣ ਡੇ ਆ।
ਉਹ ਪਹਿਲਾਂ ਉਹਨਾਂ ਦੇ ਦਿਲ ਦੀ ਗੱਲ ਤੇ ਸੁਣ ਲੈ, ਤੂੰ ਆਪਣੇ ਕੈਫੇ ਲਈ ਜਾਂਦੀ ਹੁੰਦੀ ਆ। ਹੈ,
ਤੁਹਾਨੂੰ ਨਹੀਂ ਸਮਝ ਆਉਂਦੀ, ਮੈਂ ਸਮਝ ਗਈ ਆ ਸਾਰਾ ਕੁਝ ਕਿੱਥੋਂ ਬੋਲਣ ਡਏ ਆ। ਠੀਕ ਆ ਨਾ, ਮੈਨੂੰ ਸਾਰੀ ਸਮਝ ਆ ਗਈ ਆ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ।
ਦਿਮਾਗ ਤੇਰਾ ਖਰਾਬ ਹੋ ਗਿਆ ਵਾ। ਹੈ, ਇਹਦੀ ਇਹਦੀ ਭਲਵਾਈ ਗਈ ਦੀ ਗੱਲ ਤੇ ਸੁਣੀ ਦੀ ਹੁੰਦੀ ਆ।
ਮੇਰਾ ਕਾਹਦਾ ਖਰਾਬ ਹੋ ਗਿਆ ਵਾ? ਉਹ ਮੈਂ ਸਭ ਕੁਝ ਸਮਝ ਗਈ ਆ।
ਸਮਝ ਗਈਆਂ ਤੂੰ ਖੇਹ ਦੇ ਸਵਾਹ।
ਉਹਨਾਂ ਦਾ ਇਰਾਦਾ ਇਹੋ ਹੀ ਆ ਵੀ ਗੁਰਲੀਨ ਨੂੰ ਸੰਨੀ ਵੱਲ ਬਿਠਾਲ ਦਈਏ, ਪਰ ਇਹ ਕੰਮ ਮੈਂ ਹੋਣ ਨਹੀਂ ਦੇਣਾ।
ਹੂੰ
ਪਹਿਲਾਂ ਉਹਨੂੰ ਖਾ ਗਈ ਆ ਤੇ ਹੁਣ ਇਹਦਾ ਇਰਾਦਾ ਵਾ ਇਹਦੇ ਵੱਲ ਧਿਆਨ ਹੋ ਗਿਆ। ਮੈਂ ਨਹੀਂ ਜੇ ਮੰਨਣੀ ਗੱਲ ਤੇ ਨਾ ਤੁਸੀਂ ਮੰਨ ਜਿਓ ਕਿਤੇ।
ਗ- ਗੱਲ ਤੇ ਕਿਸੇ ਨਾ ਕਿਸੇ ਹਿਸਾਬ ਤੇ ਠੀਕ ਵਾ।
ਕਾਹਦੀ ਠੀਕ ਵਾ?
ਉਹ ਕੁੜੀ ਨੂੰ ਕਿੱਥੇ ਧੱਕਾ ਦੇਣਾ ਵਾ? ਹੈ,
ਮੇਰੀ ਗੱਲ ਸੁਣੋ, ਜੇ ਕੋਈ ਬੱਚਾ ਹੁੰਦਾ ਨਾ ਗਾੜੀ ਆਪਾਂ ਤਾਂ ਵੀ ਰੱਖ ਲੈਂਦੇ। ਕੀ ਕਰਨੀ ਰੱਖ ਕੇ ਆਪਾਂ ਚਾਰ ਪਾਉਣਾ ਇਹਦਾ? ਅਸੀਂ ਨਹੀਂ ਰੱਖਣੀ। ਗਾੜੀ ਗਾੜੀ ਲਾਓ ਇਹਦੇ ਮਾਂ ਪਿਓ ਦੇ ਨਾਲ ਲੈ ਜਾਣ ਆਪਣੇ।
ਉਹ ਮੇਰੀ ਗੱਲ ਸੁਣ ਲਾ, ਓਏ ਇਹੋ ਜਿਹਾ ਧੀ ਪੁੱਤ ਨਿਗਾ ਲੱਭਦਾ ਹੁੰਦਾ ਤੇ ਮੈਂ ਦੱਸਾਂ ਗੱਲ।
ਸਾਨੂੰ ਨਹੀਂ ਚਾਹੀਦੀ ਇਹੋ ਜਿਹੀ ਚੰਗੀ ਧੀ।
ਤੇ ਮੇਰੀ ਗੱਲ ਸੁਣ, ਉਹ ਜਿਹੜੇ ਹੁਣ ਆਏ ਦੋਏ ਨੇ, ਉਹਨਾਂ ਨੂੰ ਕੀ ਜਵਾਬ ਦੇਣਾ ਈ ਹੈ?
ਜਵਾਬ ਕਾਹਦਾ ਦੇਣਾ ਵਾ? ਉਹਨਾਂ ਨੂੰ ਸਿੱਧਾ ਸਿੱਧਾ ਕਹਿ ਦੋ ਵੀ ਆਪਣੀ ਧੀ ਲੈ ਜਾਓ ਨਾਲ ਤੇ ਜਿੱਥੇ ਤੁਹਾਡਾ ਜੀ ਕਰਦਾ ਨੂੰ ਵਿਆਹ ਦੋ ਮੁੜ ਕੇ।
ਗੱਲ ਸੁਣ ਲਾ, ਮੈਂ ਆਪਣੀ ਜਦੋਂ ਗੁਰਲੀਨ ਆਈ ਸੀ ਨਾ, ਮੈਂ ਨੂੰਹ ਬਣਾ ਕੇ ਨਹੀਂ ਲਿਆ, ਧੀ ਬਣਾ ਕੇ ਲਿਆਇਆ ਸੀ। ਹੈ, ਮੇਰੇ ਕੋਲ ਹੈ ਨਹੀਂ ਉਹ ਸ਼ਬਦ ਕਹਿਣ ਜੋਗੇ। ਜੇ ਤੂੰ ਏਡੀ ਸਿਆਣੀ ਹੈ ਨਾ, ਆਪ ਹੀ ਜਾ ਕੇ ਕਹਿ ਦੇ। ਮੇਰਾ ਨਹੀਂ ਹੌਸਲਾ ਪੈਂਦਾ ਹਾਂ ਗੱਲ ਕਹਿਣ ਨੂੰ।
ਕੋਈ ਗੱਲ ਨਹੀਂ, ਕਹਿ ਦੂੰਗੀ ਮੈਂ, ਤੇ ਤੁਸੀਂ ਕਿਤੇ ਮੰਨ ਨਾ ਜਾਇਓ ਜਿਹੜੀ ਗੱਲ ਉਹ ਮਨਾਉਣ ਆਏ ਆ। ਠੀਕ ਆ?
ਉਹ ਚੱਲ ਜੋ ਕਰਨਾ ਕਰ ਲਾ, ਮੇਰਾ ਸਿਰ ਨਾ ਖਾ।
ਆ ਤੂੰ ਬੋਲਿਓ ਨਾ ਵਿੱਚ ਫਿਰ ਮੇਰੇ।
ਉਹ ਮੈਨੂੰ ਲੋੜਾ ਬੋਲਣ ਦੀ, ਉਹਦੇ ਦੁਆਲੇ ਵੜ ਕੇ ਮੁੜ ਕੇ ਮੇਰੇ ਹੋ ਜਾਏਂਗੀ ਤੂੰ।
ਆਹੋ, ਬਹੁਤ ਦੁਆਲੇ ਹੁੰਨੀ ਆ ਨਾ ਮੈਂ, ਸੱਚੀਆਂ ਗੱਲਾਂ ਤੁਹਾਨੂੰ ਉਦਾਂ ਹੀ ਕੌੜੀਆਂ ਲੱਗਦੀਆਂ ਜ਼ਿਆਦਾ ਹੀ।
ਉਹ ਤੇਰੇ ਗਾੜੀ ਰੱਬ ਦਾ ਵਾਸਤਾ, ਮੰਨ ਜਾ, ਚੰਗੀ ਰਹਿ ਜਾਏਂਗੀ।
ਉਹ ਮੈਨੂੰ ਸਾਰਾ ਕੁਝ ਪਤਾ ਵਾ, ਚੁੱਪ ਕਰਕੇ ਚਲੋ ਤੇ ਜਵਾਬ ਦਿਓ ਉਹਨਾਂ ਨੂੰ।
ਮੈਂ ਨਹੀਂ ਉਹਦੇ ਨਾਲ ਆਪ ਹੀ ਗਈ ਦੇ।
ਭੈਣ ਜੀ ਆ ਬਾਹਰ ਆਓ ਇੱਕ ਮਿੰਟ, ਗੱਲ ਸੁਣਿਓ ਮੇਰੀ।
ਹਾਂਜੀ। ਹਾਂਜੀ, ਦੱਸੋ ਭੈਣ ਜੀ।
ਦੱਸਣਾ ਦੱਸਣਾ ਕੀ ਆ ਭੈਣ ਜੀ ਤੁਹਾਨੂੰ, ਤੁਹਾਨੂੰ ਵੀ ਚੰਗਾ ਭਲਾ ਪਤਾ ਵਾ ਕਿ ਗੁਰਲੀਨ ਦੀ ਉਮਰ ਅਜੇ ਕੁਛ ਨਹੀਂ ਹੈਗੀ। ਤੁਸੀਂ ਨਾ ਏਦਾਂ ਕਰੋ, ਤੁਸੀਂ ਆਪਣੀ ਧੀ ਨੂੰ ਆਪਣੇ ਨਾਲ ਲੈ ਜਾਓ ਤੇ ਕੋਈ ਵੇਖ ਕੇ ਮੁੰਡਾ ਤੇ ਤੁਸੀਂ ਵਿਆਹ ਦਿਓ ਉਹਨੂੰ ਬਸ।
ਭੈ- ਭੈਣ ਜੀ, ਅਸੀਂ ਧੀ ਆਲੇ ਆ ਕੋ ਸਾਡਾ ਵੀ ਸੋਚੋ, ਮਾਸਾ ਕੁ ਜਿੰਨੀ ਉਮਰ ਵਾ, ਵਿਚਾਰੀ ਨਾਲ ਇੰਨਾ ਧੱਕਾ ਹੋਇਆ, ਜੇ ਤੁਸੀਂ ਵੀ ਨਾ ਸੋਚੋਗੇ ਤੇ ਕੌਣ ਸੋਚੇਗਾ?
ਭੈਣ ਜੀ ਹੱਥ ਨਾ ਜੋੜੋ ਤੇ ਸਿੱਧੀ ਪੱਧਰੀ ਗੱਲ ਜੇ, ਆਪਾਂ ਕੀ ਸੋਚ ਸਕਨੇ ਆ? ਸਾਡੇ ਕੋਲ ਕੀ ਹੈ ਸੋਚਣ ਵਾਸਤੇ? ਅਸੀਂ ਨਹੀਂ ਸੋਚ ਸਕਦੇ ਕੁਛ ਵੀ। ਬਸ ਮੇਰਾ ਆਖਰੀ ਫੈਸਲਾ ਵਾ, ਤੁਸੀਂ ਆਪਣੀ ਧੀ ਨੂੰ ਨਾਲ ਲੈ ਜਾਓ ਬਸ।
ਭੈਣ ਜੀ, ਜੇ ਤੁਸੀਂ ਸੋਚਣਾ ਹੈ ਤਾਂ ਬੜਾ ਕੁਛ ਵਾ। ਸਨੀ ਵੇਖੋ।
ਭੈਣ ਜੀ ਆਹ ਗੱਲ ਤੇ ਕਹਿਤੀ ਆ ਨਾ ਅੱਜ, ਮੁੜ ਕੇ ਮੇਰੇ ਸਨੀ ਦਾ ਨਾਂ ਨਾ ਲਿਓ। ਮੇਰਾ ਸਨੀ ਮੰਗਿਆ ਵਾ, ਠੀਕ ਆ ਨਾ? ਉਹਦਾ ਵਿਆਹ ਕਰਨਾ ਛੇ ਮਹੀਨਿਆਂ ਨੂੰ ਆਪਾਂ।
ਭੈਣ ਜੀ, ਮੰਗਿਆ ਹੀ ਹੈ ਨਾ, ਫਿਰ ਕੀ ਹੋ ਗਿਆ ਵਾ? ਜੇ ਰੱਬ ਇਹਦੇ ਤੇ ਨਾ ਇਹੋ ਜਿਹਾ ਟਾਈਮ ਲਿਆਉਂਦਾ ਤੇ ਨਾ ਆਪਾਂ ਤੁਹਾਨੂੰ ਇੰਨੀ ਗੱਲ ਆਂਦੇ। ਮੈਂ ਤਾਂ ਨਹੀਂ ਪਿੰਦਰ ਦੀ ਵੱਡੀ ਵੱਡੀ ਉਮਰ ਹੁੰਦੀ, ਮੇਰੀ ਧੀ ਆਪਣੇ ਘਰ ਰਾਜ ਕਰਦੀ।
ਆਹ ਵੇਖੋ ਭੈਣ ਜੀ, ਖਬਰਦਾਰ ਜੇ ਮੇਰੇ ਦੂਜੇ ਮੁੰਡੇ ਦਾ ਨਾਂ ਲਿਆ ਤੇ। ਉਹਨੂੰ ਤਾਂ ਤੁਹਾਡੀ ਧੀ ਖਾ ਗਈ ਆ, ਹੁਣ ਤੁਹਾਡੀ ਨਜ਼ਰ ਦੂਜੇ ਤੇ ਹੋ ਗਈ ਆ। ਮੈਂ ਨਹੀਂ ਬਰਦਾਸ਼ਤ ਕਰ ਸਕਦੀ ਇਹਨੂੰ। ਨਾਲੇ ਜੇ ਉਹਨੂੰ ਮੰਗਿਆ ਵਾ, ਉਹ ਵੀ ਕਿਸੇ ਦੀ ਧੀ ਆ, ਉਹਦੇ ਵੀ ਕਈ ਸੁਪਨੇ ਆ, ਠੀਕ ਆ ਨਾ? ਉਹਦੇ ਸੁਪਨਿਆਂ 'ਚ ਅੱਗ ਨਾ ਲਾਓ, ਲੈ ਜਾਓ ਆਪਣੀ ਧੀ ਨੂੰ।
ਭੈਣ ਭੈਣ ਜੀ, ਮੇਰਾ ਪੁੱਤ ਪਰਦੇਸਾਂ 'ਚ ਬੈਠਾ ਵਾ, ਕੱਲਾ ਕੀ ਸੋਚੇਗਾ ਨਿਆਣਾ? ਉਹ ਉਹਦੇ ਵਾਲੀ ਵੇਖ ਲਓ, ਉਹਨੇ ਤਾਂ ਮਸਾਂ ਇੱਕ ਵਾਰੀ ਆਪਣੀ ਭੈਣ ਵਿਆਹ ਕੇ ਤੇ ਸਿਰੋਂ ਭਾਰਾ ਲਾਇਆ।
ਕੋਈ ਗੱਲ ਨਹੀਂ, ਬਥੇਰੀ ਕਮਾਈ ਕਰਨ ਡਿਆ ਪੁੱਤ ਤੁਹਾਡਾ, ਲਾ ਲੂਗਾ ਦੂਜੀ ਵਾਰ ਫੇਰ ਭਾਰਾ। ਲੈ ਜਾਓ ਨਾਲ ਹੀ ਉਹਨੂੰ ਤੁਸੀਂ, ਇਸ ਘਰ 'ਚ ਉਹਦੇ ਵਾਸਤੇ ਕੋਈ ਜਗ੍ਹਾ ਨਹੀਂ, ਹੱਥ ਮੈਂ ਜੋੜ ਦਿੰਨੀ ਆ।
ਭੈਣ ਜੀ, ਅਜੇ ਵੀ ਬੜਾ ਕੁਛ ਵਾ ਤੁਹਾਡੇ ਵਾਸਤੇ, ਜੋ ਵੀ ਤੁਸੀਂ ਕਹੋਗੇ ਨਾ ਅਸੀਂ ਤੁਹਾਡੀ ਮੰਨ ਲਾਂਗੇ, ਪਰ ਤੁਸੀਂ ਇੱਕ ਗੱਲ ਸਾਡੀ ਮੰਨ ਲਓ, ਸਾਡੀ ਧੀ ਨੂੰ ਨਾ ਹੁਣ ਇੱਥੇ ਹੀ ਰੱਖੋ, ਨਾ ਉਹਨੂੰ ਧੱਕਾ ਨਾ ਦਿਓ।
ਵੇਖੋ ਭੈਣ ਜੀ, ਤੁਸੀਂ ਆਪ ਸਿਆਣੇ ਜੇ, ਜੇ ਕੋਈ ਬੱਚਾ ਹੁੰਦਾ ਤੇ ਅਸੀਂ ਰੱਖ ਵੀ ਲੈਂਦੇ ਵੀ ਗਾੜੀ ਸਾਨੂੰ ਕੋਈ ਆਸ ਹੋ ਗਈ ਆ, ਤੇ ਕੀ ਕਰਾਂਗੇ ਰੱਖ ਕੇ ਇਹਨੂੰ? ਇਹਦੇ ਵੱਲ ਵੇਖ ਕੇ ਤੁਹਾਨੂੰ ਦਿਨ ਰਾਤ ਪਿੰਦਰ ਦੀ ਯਾਦ ਆਉਂਦੀ ਆ। ਆਹ ਵੇਖੋ, ਤਰਸ ਕਰੋ ਹੜ ਤੇ, ਤੇ ਲੈ ਜਾਓ ਆਪਣੀ ਧੀ ਨੂੰ।
ਭੈਣ ਜੀ, ਤੁਸੀਂ ਤੇ ਇੰਨੀ ਗੱਲ ਕਹਿਤੀ ਆ, ਪਰ ਮੇਰੀ ਧੀ ਦਰ ਦਰ ਤੇ ਧੱਕੇ ਖਾਏਗੀ, ਕੀ ਕਰੇਗੀ, ਕਿੱਥੇ ਜਾਏਗੀ?
ਇਸ ਗੱਲ ਦਾ ਨਾ ਮੈਨੂੰ ਨਹੀਂ ਪਤਾ, ਤੁਸੀਂ ਮਾਂ ਪਿਓ ਜੇ, ਤੁਹਾਨੂੰ ਪਤਾ ਵੀ ਤੁਹਾਡੀ ਧੀ ਨੇ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਆਹ ਵੇਖੋ, ਬਸ ਸਾਡੀ ਖਲਾਸੀ ਕਰ ਦੋ ਤੁਸੀਂ।
ਭੈਣ ਜੀ, ਜਦੋਂ ਮੈਂ ਧੀ ਵਿਆਹੀ ਮੈਨੂੰ ਨਹੀਂ ਪਤਾ ਵੀ ਮੇਰੀ ਧੀ ਦਾ ਆਹ ਧੱਕਾ ਹੋ ਜਾਏਗਾ। ਰੱਬ ਦਾ ਵਾਸਤਾ, ਮੈਂ ਤੁਹਾਡੇ ਅੱਗੇ ਹੱਥ ਜੋੜ ਦਿੰਦੀ।
ਤੇ ਸਾਨੂੰ ਪਤਾ ਹੈਗਾ ਹੜਨਾ ਧੱਕਾ ਹੋਣਾ ਵਾ। ਆਹ ਵੇਖੋ, ਮੈਂ ਜੋੜਦੀ ਆ, ਬਸ ਖਲਾਸੀ ਕਰ ਦੋ ਸਾਡੀ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਮੇਰੀ ਕਿੰਨੀ ਰੀਝਾਂ ਚਾਅ ਨਾਲ ਮੇਰੀ ਧੀ ਇਸ ਘਰ 'ਚ ਵਿਆਹੀ ਆਈ, ਮੈਂ ਕਿੱਦਾਂ ਲੈ ਕੇ ਜਾਵਾਂ?
ਲੈ ਜਾਓ ਉਹਨੂੰ ਨਾਲ ਜਾਓ।
ਮੈਨੂੰ ਤਾਂ ਹੌਸਲਾ ਨਹੀਂ ਪੈਣ ਡਿਆ ਹੈਗਾ।
ਭੈਣ ਜੀ, ਤੁਹਾਨੂੰ ਇੱਕ ਵਾਰ ਵੀ ਕਹਿ ਤਾ ਤੇ ਦਸ ਵਾਰ ਵੀ ਇਹੋ ਗੱਲ ਕਹਿਣੀ ਆ ਕਿ ਬਸ ਆਪਣੀ ਧੀ ਨੂੰ ਨਾਲ ਲੈ ਜਾਓ ਬਸ।
ਹਾਏ ਓ ਰੱਬਾ, ਉਹ ਮੇਰੀ ਧੀ ਦਾ ਵੀ ਸੋਚ ਲੈਂਦੋ। ਜੇ ਮੈਂ ਆਪਣੀ ਧੀ ਵਿਆਹੀ ਸੀ ਤੇ ਰੱਬਾ ਉਹਨੂੰ ਰਹਿਣ ਦਿੰਦੋ, ਜਿੰਦਾ ਵਸਦਾ ਰਹਿੰਦਾ, ਮੇਰੀ ਧੀ ਵੀ ਇਸ ਘਰ ਦੀ ਹੱਕਦਾਰ ਬਣਦੀ, ਪਰ ਅੱਜ ਮੇਰੀ ਧੀ ਧੱਕਿਆਂ ਜੋਗੀ।
ਮੰਮੀ ਹੁਣੀ ਜਦੋਂ ਦੇ ਆਏ ਆ ਨਾ, ਪਤਾ ਨੀ ਕੀ ਗੱਲਾਂ ਕਰਨ ਦੇ ਆ, ਕਦੀ ਪਿੱਛੇ ਚੱਲ ਜਾਂਦੇ ਆ, ਕਦੀ ਅੱਗੇ ਹੋ ਜਾਂਦੇ ਆ। ਇੱਕ ਦਿਲ ਕਰਦਾ ਜਾਵਾਂ, ਇੱਕ ਕਰਨੀ ਆ ਰਹਿਣ ਦਿੰਦੀ ਆ, ਇੱਥੇ ਬਹਿ ਜਾਂਦੀ ਆ।
ਗੁਰਲੀਨ ਪੁੱਤ, ਉੱਠ, ਆਪਣੇ ਬੈਗ 'ਚ ਕੱਪੜੇ ਪਾ ਲਾ।
ਮੰਮੀ ਕੱਪੜੇ ਪਾ ਲਾ, ਕਿੱਥੇ ਜਾਣਾ ਮੈਂ?
ਪੁੱਤ, ਪਿੰਡ ਜਾਣਾ।
ਮੈਂ ਨੀ ਮੰਮੀ ਜਾਣਾ ਹੈਗਾ, ਲੋਕ ਮੈਨੂੰ ਕੀ ਕਹਿਣਗੇ? ਨਾਲੇ ਮੈਂ ਆਪਣਾ ਘਰ ਛੱਡ ਕੇ ਨਹੀਂ ਜਾਣਾ।
ਪੁੱਤ, ਤੈਨੂੰ ਛੱਡਣਾ ਪੈਣਾ, ਜਿਹੜਾ ਤੇਰੇ ਨਾਲ ਕੰਮ ਹੋਇਆ ਨਾ, ਬੜਾ ਧੋਖਾ ਹੋਇਆ ਤੇਰੇ ਨਾਲ।
ਮੰਮੀ ਮੈਂ ਤੁਹਾਨੂੰ ਦੱਸਿਆ ਜੇ, ਮੈਂ ਨੀ ਤੇ ਤੁਹਾਡੇ ਨਾਲ ਜਾਣਾ ਹੈਗਾ। ਇਹ ਮੇਰਾ ਘਰ ਵਾ, ਇੱਥੇ ਮੈਂ ਵਿਆਹ ਕੇ ਆਈ ਆ।
ਪੁੱਤ, ਤੇਰਾ ਘਰ ਤਾਂ ਹੀ ਜੇ ਪਿੰਦਰ ਹੀ, ਪਿੰਦਰ ਹੁਣ ਜਿੱਦਾਂ ਦਾ ਏਦਾਂ ਹੋ ਗਿਆ ਨਾ, ਤੈਨੂੰ ਹੁਣ ਨਹੀਂ ਇੱਥੇ ਰਹਿਣਾ ਪੈਣਾ, ਤੇਰੀ ਸੱਸ ਨੇ ਨਹੀਂ ਤੈਨੂੰ ਰੱਖਣਾ ਹੈਗਾ। ਪੁੱਤ, ਸਿਆਣੀ ਬਣ।
ਅ ਮੰਮ ਮੰਮੀ ਤੁਸੀਂ ਐਵੇਂ ਰੋਈ ਜਾਣ ਡੇ ਹੋ, ਅੱਥਰੂ ਪੂੰਝੋ, ਤੁਹਾਡਾ ਦਿਮਾਗ ਖਰਾਬ ਹੋ ਗਿਆ। ਮੰਮੀ ਨੀ ਇਹ ਗੱਲ ਕਹਿ ਸਕਦੇ।
ਪੁੱਤ, ਉਹਨੇ ਕਹਿ ਦਿੱਤਾ ਵਾ ਕਿ ਤੁਸੀਂ ਆਪਣੀ ਧੀ ਲੈ ਜਾਓ, ਫਿਰ ਪੁੱਛਣੀ ਆ ਤੇ।
ਨਹੀਂ ਮੰਮੀ, ਮੈਂ ਨਹੀਂ ਜੇ ਇੱਥੋਂ ਜਾਣਾ ਹੈਗਾ, ਮੈਂ ਤੁਹਾਨੂੰ ਦੱਸਤਾ ਜੇ, ਮੈਂ ਇੱਥੇ ਰਹਿਣਾ ਜੇ ਇਹੋ ਘਰ ਵਿੱਚ।
ਚੁੱਪ ਕਰਕੇ ਨਾ ਕੱਪੜੇ ਪਾ, ਤੈਨੂੰ ਪਤਾ ਤੇਰੇ ਡੈਡੀ ਦਾ ਵੀ ਸੁਭਾਅ ਗੁੱਸੇ ਵਾਲਾ, ਐਵੇਂ ਕੋਈ ਉਨੀ ਇੱਕੀ ਹੋ ਜਾਏਗੀ। ਕੀ ਪਤਾ ਕਿਤੇ ਕੱਲ ਨੂੰ ਮਨ ਮੇਰ ਪਏ ਤੇ ਪੁੱਤ ਤੈਨੂੰ ਲੈ ਹੀ ਆਉਣ।
ਮੰਮੀ, ਮੈਂ ਨਹੀਂ ਜੇ ਜਾਣਾ ਹੈਗਾ। ਕੋਈ ਗੱਲ ਨਹੀਂ, ਇਹ ਗੱਲ ਆ ਨਾ ਤੇ ਮੰਮੀ ਨੂੰ ਮੈਂ ਜਾ ਕੇ ਪੁੱਛ ਲੈਣੀ ਆ, ਮੈਂ ਪੈਰੀ ਪੈ ਜਾਣੀ ਉਹਨਾਂ ਦੇ।
ਪੁੱਤ ਰਹਿਣ ਦੇ, ਤੈਨੂੰ ਮੈਂ ਕਿਹਾ ਨਾ, ਤੂੰ ਮੰਨ ਮੇਰੀ ਗੱਲ।
ਮੰਮੀ, ਕੋਈ ਗੱਲ ਨਹੀਂ, ਮੈਂ ਮੰਮੀ ਦੇ ਪੈਰੀ ਪੈ ਕੇ ਮੈਂ ਨਹੀਂ ਜੀ ਜਾਣਾ ਹੈਗਾ।
ਕੀ ਕਰਾਂ, ਇਹ ਵੇਖ ਲੈ ਸ਼ਦੈਨ ਸਮਝਣ ਹੀ ਨਹੀਂ ਡਈ ਹੈਗੀ। ਇਹਦੇ ਦਿਲ 'ਚ ਇਹ ਆ ਕਿ ਪਿੰਦਰ ਨਹੀਂ ਵੀ ਇਸ ਦੁਨੀਆ ਦੇ ਤਾਂ ਮੈਂ ਤਾਂ ਵੀ ਇੱਥੇ ਰਹਿ ਲਾਂਗੀ। ਕਿੰਨਾ ਸੋਚਣ ਡਈ ਆ, ਪਰ ਫਿਰ ਵੀ ਸੱਸ ਨੇ ਮੂੰਹ ਭਰ ਕੇ ਕਹਿ ਦਿੱਤਾ ਭੈਣ ਜੀ ਆਪਣੀ ਧੀ ਲੈ ਜਾਓ, ਅਸੀਂ ਨਹੀਂ ਕੋਈ ਵੀ ਸੋਚਣਾ ਹੈਗਾ। ਤੇ ਉਹ ਵੇ ਮਾਸਾ ਕੁ ਜਿੰਨੀ, ਫਿਰ ਵੀ ਉਹਨੂੰ ਘਰ ਦੀ ਖਿੱਚ ਪੈਣ ਡਈ, ਮੈਂ ਆਪਣਾ ਘਰ ਛੱਡ ਕੇ ਨਹੀਂ ਜਾਣਾ। ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਇਹ ਜਨਾਨੀ ਦੀ, ਕਿੱਡੀ ਛੇਤੀ ਕਹਿ ਦਿੱਤਾ ਵੀ ਇਹਨੂੰ ਲੈ ਜਾਓ, ਮੇਰਾ ਤਾਂ ਰੋਗੀ ਭਰਿਆ ਗਿਆ। ਹਾਏ ਹਾਏ, ਅੱਜ ਮੇਰੇ ਨਾਲ ਇਹ ਕੰਮ ਹੋਇਆ, ਫੱਟ ਇਹ ਗੱਲ ਕਹਿਤੀ ਆ, ਤੂੰ ਕਿਤੇ ਰੱਬ ਤਰਸੀ ਕਰ ਲਾ।
ਦੱਸ, ਇੱਥੇ ਲੱਤਾਂ ਘਸਾਉਂਦੇ ਫਿਰਨ ਡਏ ਆ। ਇਹਨਾਂ ਨੀ ਵੀ ਧੀ ਆਪਣੀ ਨੂੰ ਲਈਏ ਨਾਲ ਤੇ ਰਵਾਂ ਰਾਹੀਂ ਚੱਲ ਜੀਏ ਨਾ ਡੀਕਦੇ ਹੋਣੇ ਆ ਨਾ, ਅਜੇ ਵੀ ਕਹਿ ਦੇਣ ਰੱਖ ਲਓ ਇੱਥੇ, ਰੱਖ ਲਓ ਇੱਥੇ। ਮੈਂ ਤੇ ਰੱਖਣੀ ਏ।
ਮੰਮੀ, ਮੰਮੀ ਕੀ ਕਹਿਣ ਡਏ ਆ ਵੀ ਬੈਗ 'ਚ ਕੱਪੜੇ ਪਾ ਤੇ ਉੱਠ ਚੱਲ। ਨਾਲੇ ਮੰਮੀ ਕਹਿਣ ਡਏ ਆ ਤੁਸੀਂ ਕਿਹਾ ਵਾ, ਸੱਚੀ ਕਿਹਾ ਵਾ?
ਆਹੋ ਕਿਹਾ ਵਾ, ਮੈਂ ਝੂਠ ਕਿਹਾ ਵਾ?
ਮੰਮੀ, ਮੈਂ ਨਹੀਂ ਜੀ ਇਹ ਘਰੋਂ ਜਾਣਾ ਹੈਗਾ, ਤੁਸੀਂ ਕਿੱਦਾਂ ਕਹਿਣ ਡਏ ਹੋ? ਇਹ ਮੇਰਾ ਘਰ ਆ।
ਗੁਰਲੀਨ ਵੇਖ, ਸੱਚਾਈ ਨੂੰ ਸਮਝੀਦਾ ਹੁੰਦਾ ਵਾ। ਇਹ ਤੇਰਾ ਘਰ ਹੁਣ ਨਹੀਂ ਆ। ਤੂੰ ਨਾ ਸੱਚਾਈ ਨੂੰ ਜਾਣ ਕੇ ਨਾ ਆਪਣੇ ਮਾਂ ਪਿਓ ਦੇ ਨਾਲ ਚੱਲ ਜਾ, ਚੰਗੀ ਰਹਿ ਜਾਏਂਗੀ। ਇੱਥੇ ਰਹਿ ਕੇ ਆਪਣੀ ਜ਼ਿੰਦਗੀ ਨਾ ਬਰਬਾਦ ਕਰ।
ਮੰਮੀ, ਮੈਂ ਨਾ ਤੁਹਾਡੇ ਪੈਰੀ ਪੈ ਜਾਣੀ ਆ, ਮੇਰੇ ਨਾਲ ਤੁਸੀਂ ਏਦਾਂ ਨਾ ਕਰੋ, ਮੈਨੂੰ ਆਪਣੇ ਘਰ ਰੱਖ ਲਓ।
ਮੇਰੀ ਗੱਲ ਸੁਣ, ਆ ਉੱਠ, ਆ ਵੇਖ ਪੁੱਤ, ਮੈਨੂੰ ਨਾ ਪੁਰਾਣੀ ਯਾਦ ਨਾ ਦਵਾ। ਤੈਨੂੰ ਪਤਾ ਨਾ ਵੀ ਮੈਂ ਅੱਗੇ ਠੀਕ ਨਹੀਂ ਰਹਿੰਦੀ, ਮੇਰਾ ਤਾਂ ਅੱਗੇ ਬੜਾ ਬੁਰਾ ਹਾਲ ਵਾ। ਮੈਂ ਜੋੜਦੀ ਤੇਰੇ ਗਾੜੀ ਹੱਥ, ਜਾ ਚੱਲ ਜਾ ਇੱਥੋਂ।
ਮੰਮੀ, ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਮੈਂ ਕਿੱਥੇ ਜਾਊਂਗੀ?
ਕੋਈ ਗੱਲ ਨਹੀਂ, ਜੋ ਤੇਰੇ ਕਰਮਾਂ 'ਚ ਹੋਊਗਾ ਤੈਨੂੰ ਮਿਲ ਜੂਗਾ। ਬਸ ਤੂੰ ਆਪਣੇ ਮਾਂ ਪਿਓ ਦੇ ਨਾਲ ਚੱਲ ਜਾ, ਇੱਥੇ ਰਹਿ ਕੇ ਕੀ ਕਰਿਆ ਕਰੇਂਗੀ ਤੂੰ?
ਕੋਈ ਗੱਲ ਨਹੀਂ ਮੰਮੀ, ਮੈਂ ਇੱਥੇ ਕੰਮ ਕਰਕੇ ਖਾ ਲਿਆ ਕਰੂੰਗੀ, ਮੈਨੂੰ ਕਿਤੇ ਤੁਸੀਂ ਅਲੱਗ ਕੋਨੇ 'ਚ ਬਹਾ ਦਿਓ।
ਕਿੱਦਾਂ ਬਿਠਾਲਦਾ ਤੈਨੂੰ ਕੋਨੇ 'ਚ? ਤੇਰੇ ਵੱਲ ਵੇਖ ਵੇਖ ਕੇ ਤੇ ਮੈਨੂੰ ਪਿੰਦਰ ਦੀ ਯਾਦ ਆਉਂਦੀ ਆ, ਇੱਕ ਮਿੰਟ ਨਹੀਂ ਭੁੱਲਦਾ ਮੈਨੂੰ। ਤੂੰ ਮੇਰੇ ਸਾਹਮਣੇ ਨਾ ਨਾ ਹੋਏਂਗੀ ਤੇ ਹੋ ਸਕਦਾ ਕਿ ਮੈਂ ਕਿਤੇ ਉਰੇ ਪਰੇ ਗੱਲ ਕਰਦਾ।
ਪਰ ਮੰਮੀ, ਉਹ ਵੀ ਦਿਨ ਚੇਤੇ ਕਰੋ ਨਾ, ਕਿੱਦਾਂ ਤੁਸੀਂ ਮੈਨੂੰ ਪਿਆਰ ਕਰਦੇ ਸੀ। ਮੇਰੀ ਧੀ ਕਿੱਡੀ ਚੰਗੀ ਆ, ਆਪਣੇ ਪੁੱਤ ਦੇ ਮੂੰਹ ਨਹੀਂ ਰੱਖ ਲਓ ਮੈਨੂੰ।
ਮੇਰੀ ਗੱਲ ਸੁਣ ਗੁਰਲੀਨ, ਉਦੋਂ ਟਾਈਮ ਹੀ ਹੋਰ ਸੀਗਾ, ਹੁਣ ਟਾਈਮ ਬਦਲ ਗਿਆ ਵਾ, ਠੀਕ ਆ ਨਾ? ਉਹ ਦਿਨ ਨਹੀਂ ਰਹਿ ਗਏ ਹੁਣ, ਉਹ ਦਿਨ ਬੜੀ ਦੂਰ ਚਲ ਗਏ ਆ। ਜੇ ਤੇਰੇ ਦਿਲ 'ਚ ਪਿੰਦਰ ਵਾਸਤੇ ਇੱਜ਼ਤ ਹੈਗੀ ਆ ਨਾ ਤੇ ਬਸ ਚੱਲ ਜਾ ਇੱਥੋਂ, ਬਸ ਚੱਲ ਜਾ ਇੱਥੋਂ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੈਨੂੰ ਸਹੁੰ ਆ ਪਿੰਦਰ ਦੀ, ਜਾ ਚੱਲ ਜਾ।
ਕੀ ਕਰਾਂ ਮੈਂ? ਲਿਆਂਦਾ ਤੇ ਤੈਨੂੰ ਉਹ ਘਰ ਵਿੱਚ ਹੀਗਾ ਕਿ ਮੇਰੇ ਪੱਤ ਦਾ ਘਰ ਵਸ ਜਾਊਗਾ, ਪਰ ਮੈਨੂੰ ਇਹ ਨਹੀਂ ਨਾ ਪਤਾ ਕਿ ਬੇੜਾ ਗਰਕ ਹੋ ਜਾਣਾ ਸਾਰਾ ਦਾ ਸਾਰੇ ਦਾ। ਮੈਂ ਵੀ ਬੇਵਸ ਵਾਂ ਹੁਣ, ਮੈਂ ਨੀ ਤੈਨੂੰ ਰੱਖ ਸਕਦੀ।
ਚਲੋ ਮੰਮੀ, ਚੱਲੀਏ ਘਰ ਨੂੰ। ਮੈਂ ਨਹੀਂ ਇੱਥੋਂ ਕੱਪੜੇ ਫੜਨੇ ਹੈਗੇ, ਕੱਪੜੇ ਇੱਥੇ ਰਹਿਣ ਦਿਓ।
ਪੁੱਤ, ਤੈਨੂੰ ਮੈਂ ਪਹਿਲਾਂ ਕਿਹਾ ਸੀ, ਤੂੰ ਮੰਨੀ ਨਹੀਂ ਨਾ ਮੇਰੀ। ਚੱਲ ਉੱਠ, ਤੁਰ ਪੁੱਤ ਹੁਣ।
ਮੰਮੀ, ਸੱਚ ਪੁੱਛੋ ਨਾ, ਮੇਰਾ ਨਹੀਂ ਜਾਣ ਨੂੰ ਦਿਲ ਕਰਦਾ ਹੈਗਾ, ਪਰ ਮੰਮੀ ਕਹਿੰਦੀ ਇੱਥੋਂ ਚੱਲ ਜਾ।
ਪੁੱਤ, ਜੇ ਤੇਰਾ ਦਿਲ ਨਹੀਂ ਨਾ ਕਰਦਾ ਤੇ ਸਾਡਾ ਵੀ ਤੈਨੂੰ ਖੜਨ ਨੂੰ ਨਹੀਂ ਕਰਨ ਡਿਆ। ਫਿਰ ਪੁੱਛੇ ਕਿੰਨੀ ਰੀਝ ਚਾਅ ਨਾਲ ਤੇਰੇ ਵੀਰ ਨੇ ਤੇਰੇ ਲਈ ਕਿੰਨੀਆਂ ਚੀਜ਼ਾਂ ਘੱਲੀਆਂ ਹੈ। ਮੇਰੇ ਪੁੱਤ ਨੂੰ ਖਿਡੌਣੀਆਂ ਹੀ ਨਾ ਮਿਲੀਆਂ, ਕਿਤੇ ਜਿੰਦਾ ਵਸਦਾ ਰਹਿੰਦਾ, ਜੀ ਆਈਆਂ ਨੂੰ ਚੀਜ਼ਾਂ ਲਿਆ ਲਿਆ ਹੀ ਦੇਣੀਆਂ। ਚੱਲ ਧੀਏ, ਨਾ ਰੋ ਮੇਰੀ, ਚੁੱਪ ਕਰ ਜਾ, ਉੱਠ ਉੱਠ।
ਮੰਮੀ, ਮੈਨੂੰ ਵਾਸਤਾ ਹੀ ਪਿੰਦਰ ਦਾ ਪਾਤਾ, ਨਹੀਂ ਤੇ ਮੈਂ ਇਹ ਘਰ ਵਿੱਚ ਹੀ ਰਹਿਣਾ ਸੀ।
ਨਾ ਏਦਾਂ ਕਰ, ਬਾਰ ਬਾਰ ਨਾ ਰੋ। ਜਦੋਂ ਅਗਲੀ ਸੋਚਿਆ ਨਹੀਂ ਨਹੀਂ ਗਈ ਤੇ ਪੁੱਤ ਫੇਰ ਹੁਣ ਅਸੀਂ ਕੀ ਕਰੀਏ? ਅਸੀਂ ਤੇ ਧੱਕਾ ਨਹੀਂ ਕਰ ਸਕਦੇ ਹੈਗੇ। ਅੱਜ ਜਿੰਦਾ ਹੁੰਦਾ ਨਾ, ਕੋਈ ਉਨੀ ਇੱਕੀ ਹੁੰਦੀ, ਉਹਨੇ ਪੈ ਜਾਣਾ ਸੀ ਮਾਂ ਪਿਓ ਨੂੰ। ਪਰ ਹੁਣ ਜਦੋਂ ਉਹ ਰਿਹਾ ਹੀ ਨਹੀਂ, ਹੁਣ ਕਰੀਏ ਵੀ ਕੀ? ਬੇਬਸ ਹੋ ਗਏ ਆ। ਉੱਠ ਮੇਰੀ ਧੀ। ਆ ਜਾ ਪੁੱਤ।
ਬਹਿ ਜਾਓ ਪੁੱਤ, ਉੱਥੇ ਬਹਿ ਜਾਓ,
ਉਹ ਘਰ ਵਿੱਚ ਤੇਰੀਆਂ ਰੋਟੀਆਂ ਮੁੱਕ ਗਈਆਂ ਸੀ, ਇਸ ਘਰ ਵਿੱਚ ਹਜੇ ਹੈਗੀਆਂ ਸੀ ਤੇਰੀਆਂ। ਆ ਜਾ ਮੇਰੀ ਧੀ।
ਉੱਥੇ ਬਹਿ ਜਾ ਮੇਰੀ ਧੀ।
ਤੁਸੀਂ ਪਿਓ ਧੀ ਬਹੋ, ਮੈਂ ਪਾਣੀ ਲੈ ਕੇ ਆਉਂਦੀ।
ਮੰਮੀ, ਤੁਸੀਂ ਬਹਿ ਜਾਓ, ਮੈਂ ਲੈ ਕੇ ਆਉਂਦੀ ਹਾਂ ਪਾਣੀ। ਬਹਿ ਜਾ ਮੈਂ।
ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਹੁਣ ਜੋ ਹੋ ਗਿਆ ਹੋ ਗਿਆ, ਕੋਈ ਗੱਲ ਨਹੀਂ। ਤੂੰ ਰੋਟੀ ਪਾਣੀ ਛਕ ਤੇ ਫਿਕਰ ਨਹੀਂ ਕਰਨਾ ਕਿਸੇ ਗੱਲ ਦਾ।
ਓਦਾਂ ਡੈਡੀ, ਮੈਂ ਨਾ ਫੇਰ ਤੁਹਾਡੇ ਤੇ ਬੋਝ ਬਣ ਗਈ ਆ।
ਕੋਈ ਨਹੀਂ ਪੁੱਤ, ਧੀਆਂ ਪੁੱਤ ਵੀ ਕਿਤੇ ਬੋਝ ਹੁੰਦੇ ਆ, ਠੀਕ ਆ ਕਿ ਨਹੀਂ? ਕੁੜੀਆਂ ਦੇ ਦੋ ਹੀ ਥਾਂ ਹੁੰਦੇ ਆ, ਜਾਂ ਸਹੁਰੇ ਤੇ ਜਾਂ ਪੇਕੇ। ਅਸੀਂ ਪੁੱਤ ਜਿੰਨਾ ਚਿਰ ਜੀਂਦੇ ਆ ਨਾ, ਅਸੀਂ ਤੇਰਾ ਸਾਥ ਦੇਵਾਂਗੇ, ਤੂੰ ਫਿਕਰ ਨਾ ਕਰੀਂ ਕਿਸੇ ਗੱਲ ਦਾ, ਠੀਕ ਆ ਨਾ?
ਤੁਹਾਡੇ ਸਿਰ ਤੇ ਤੇ ਮੈਨੂੰ ਆਸ ਹੈ।
ਤੇ ਜੋ ਅੱਗੋਂ ਪ੍ਰਮਾਤਮਾ ਕਰੇਗਾ, ਹੁਣ ਕਰ ਵੀ ਕੀ ਸਕਦੇ ਆ, ਜਦੋਂ ਅਗਲਿਆਂ ਨੇ ਤੈਨੂੰ ਗੱਲ ਨਾਲ ਲਾਇਆ ਹੀ ਨਹੀਂ, ਛਿਣਕ ਕੇ ਸੁੱਟ ਦਿੱਤਾ, ਤੇ ਹੁਣ ਕੀ ਕਰੀਏ ਫਿਰ?
ਓਦਾਂ ਮੈਂ ਕਿੱਡੀ ਡਾਢੀ ਜਨਾਨੀ ਆ, ਕਿਤੇ ਹੌਕਾ ਨਹੀਂ ਲਿਆ ਜੋ ਤੁਰੀ ਆ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਨੂੰਹਾਂ ਲੋਕਾਂ ਨੂੰ ਓਨਾ ਚਿਰ ਹੀ ਚੰਗੀਆਂ ਲੱਗਦੀਆਂ ਜਿੰਨਾ ਚਿਰ ਪੁੱਤ ਹੁੰਦੇ ਆ। ਮੁੜ ਕੇ ਤੂੰ ਕੌਣ ਤਾਂ ਮੈਂ ਕੌਣ, ਮੁੜ ਕੇ ਪੁੱਛਦਾ ਕੋਈ? ਹਾਲੇ ਉਹ ਰੱਖ ਵੀ ਸਕਦੇ ਸੀ।
ਮੈਂ ਕਿਹਾ ਥੋੜਾ ਹੌਸਲਾ ਦਿਓ, ਹਜੇ ਇਹਦੇ ਲਾਗੇ ਕੋਈ ਮਾੜੀ ਚੰਗੀ ਗੱਲ ਨਾ ਕਰੋ, ਨਿਆਣੀ ਆ, ਹੌਕਾ ਲੈਂਦੀ ਆ।
ਕੀ ਕਰੀਏ ਦੱਸ ਹੁਣ?
ਇੱਕ ਕਿਤੇ ਬਾਹਰ ਅੰਦਰ ਵੀ ਜਾਂਦੇ ਆ ਨਾ, ਤੇ ਜਿਹੜੀ ਕਿ ਛੇਤੀ ਆ ਗਏ, ਕਿਸੇ ਨਾਲ ਗੱਲੀ ਨਾ ਪਿਓ, ਇਹਦੇ ਲਾਗੇ ਵਿਆਹ ਕਰੋ ਤੇ ਇਹਦੇ ਲਾਗੇ ਨਿੱਕੇ ਨਿੱਕੇ ਗੱਲਾਂ ਕਰਿਆ ਕਰੋ ਤੇ ਇਹਦਾ ਮਨ ਹੋਰ ਤੇ ਹੋਰ ਤੇ ਹੋਵੇ।
ਕੋਈ ਗੱਲ ਨਹੀਂ, ਹੁਣ ਕੀ ਕਰੀਏ, ਜੋ ਪ੍ਰਮਾਤਮਾ ਨੇ ਕੀਤਾ ਵਾ, ਸਾਡੇ ਵੱਸ ਵੀ ਕੁਛ ਨਹੀਂਗਾ, ਸਾਨੂੰ ਦੁੱਖ ਵੀ ਬੜਾ ਵਾ।
ਮੁੰ- ਮੁੰਡੇ ਦਾ ਫੋਨ ਆਊਗਾ ਨਾ ਪਵਿੱਤਰ ਦਾ, ਉਹਨੂੰ ਆਖੀ ਇਹਦੇ ਨਾਲ ਦੋ ਤਿੰਨ ਵਾਰੀ ਦਿਹਾੜੀ 'ਚ ਗੱਲ ਕਰਿਆ ਕਰ।
ਚੱਲ ਕੋਈ ਨਹੀਂ, ਮੈਂ ਕਹੂੰਗਾ ਉਹਨੂੰ।
ਫਰਕ ਪਊਗਾ ਪਊਗਾ ਪਰ ਹੌਸਲੇ ਹੌਸਲੇ।
ਚੱਲ ਤੂੰ ਉਹਦੇ ਮਗਰ ਜਾ ਤੇ ਮੈਂ ਜਰਾ ਕੁ ਬਾਹਰੋਂ ਇੱਕ ਕੰਮ ਵੇਖ ਆਵਾਂ ਮਾੜਾ ਜਿਹਾ।
ਗੁਰਲੀਨ ਪੁੱਤ, ਆ ਤੇਰੇ ਵੀਰ ਦਾ ਫੋਨ ਆਉਂਦਿਆ, ਗੱਲ ਕਰ ਲਾ, ਕਰ ਲਾ ਮੇਰੀ ਧੀ। ਹੈਂ।
ਹੈਲੋ ਪਿੱਤਰ, ਕੀ ਹਾਲ ਆ ਤੇਰਾ? ਹਾਂ, ਮੈਂ ਵੀ ਠੀਕ ਆ, ਤੂੰ ਸੁਣਾ ਕਿੱਦਾਂ, ਠੀਕ ਆ? ਪਵਿੱਤਰ, ਰੱਬ ਦੇ ਅੱਗੇ ਕਿਹਦਾ ਜ਼ੋਰ ਆ? ਸੱਚ ਪੁੱਛੇ ਨਾ ਤਾਂ ਰੱਬ ਨੇ ਨਾ ਮੇਰੇ ਨਾਲ ਬੜਾ ਹੀ ਵੱਡਾ ਧੱਕਾ ਕੀਤਾ ਵਾ। ਮੇਰੇ ਨਾਲ ਤਾਂ ਉਹ ਗੱਲ ਹੋ ਗਈ ਆ, ਅਸਮਾਨੇ ਚਾੜ ਕੇ ਨਾ ਥੱਲੇ ਹੀ ਸੁੱਟਿਆ ਵਾ। ਉਹ ਤਾਂ ਮੈਨੂੰ ਪਤਾ ਵਾ ਵੀ ਮੇਰਾ ਵੀਰ ਮੇਰੇ ਨਾਲ ਹੀ ਆ, ਪਰ ਮੈਂ ਤੇਰੇ ਤੇ ਵੀ ਬੋਝ ਬਣ ਕੇ ਬਹਿ ਗਈ। ਨਹੀਂ, ਮੈਂ ਨਹੀਂ ਜਾਣਾ ਹੈਗਾ ਕਿਤੇ ਵੀ, ਮੈਂ ਇੱਥੇ ਠੀਕ ਆ ਮੰਮੀ ਡੈਡੀ ਹੁਣਾਂ ਕੋਲ। ਪਵਿੱਤਰ, ਚੱਲ ਠੀਕ ਆ ਮੇਰਾ ਵੀਰ, ਤੂੰ ਨਾ ਲੇਟ ਨਾ ਹੋ ਜੀ, ਕੰਮ ਤੇ ਜਾਣਾ ਹੋਣਾ ਵਾ। ਚੰਗਾ। ਨਿੱਕਾ ਜਿਹਾ ਹੈਗਾ ਵਾ ਤੇ ਕਿੰਨਾ ਰੱਬ ਨੇ ਉੱਤੇ ਬੋਝ ਪਾਤਾ ਵਾ। ਇੱਕੋ ਗੱਲ ਕਹੀ ਜਾਣ ਡਿਆ, ਭੈਣ ਤੂੰ ਫਿਕਰ ਨਾ ਕਰੀ। ਹੁਣ ਮੈਂ ਇਹਦੇ ਸਾਹਮਣੇ ਰੋ ਵੀ ਨਹੀਂ ਸਕਦੀ ਹੈਗੀ।